ਸਵਾਗਤ ਹੈ ਦੋਸਤੋ ਤੁਹਾਡਾ Sewak DSW page ਦੇ ਉੱਤੇ, ਤੇ ਅੱਜ ਤੁਹਾਨੂੰ ਵਧੀਆ ਚੰਗੇ ਸੈਗਮੈਂਟ ਦੀਆਂ ਕਾਰਾਂ ਆਪਾਂ ਦਿਖਾਵਾਂਗੇ ਤੁਹਾਨੂੰ। Honda Amaze ਕਾਰ ਆ ਗਈ ਆਪਣੇ ਕੋਲੇ, 2015 ਮਾਡਲ ਦੀ ਕਾਰ ਹੈਗੀ ਦੋਸਤੋ। ਟਾਇਰ ਗੱਡੀ ਦੇ ਨਵੇਂ ਨੇਗੇ। ਜੇਕਰ ਇੰਟੀਰੀਅਰ ਦੀ ਗੱਲ ਕਰੀਏ, ਬਾਕਮਾਲ ਇੰਟੀਰੀਅਰ ਆ ਕਾਰ ਦਾ, ਬਿਲਕੁਲ ਬ੍ਰੈਂਡ ਨਿਊ ਇੰਟੀਰੀਅਰ ਹੈ। ਸੈਕਿੰਡ ਓਨਰ ਦੀ ਕਾਰ ਹੈਗਾ ਤੇ PB 19 number ਗੱਡੀ ਦੇ ਲੱਗੀ ਹੋਇਆ ਹੈ। ਬਿਲਕੁਲ ਨਵੀਂ ਕਾਰ ਹੈ ਤੇ ਸਾਰੇ ਸ਼ੀਸ਼ੇ ਵਗੈਰਾ ਗੱਡੀ ਦੇ ਨਾਲ ਦੇ ਨੇਗੇ, ਚੈੱਕ ਕਰ ਸਕਦੇ ਹੋ। 2015 ਦਾ ਮਾਰਕਾ ਗੱਡੀ ਤੇ ਲੱਗਿਆ ਹੋਇਆ ਹੈਗਾ। ਕਿਸੇ ਵੀ ਸ਼ੀਸ਼ੇ ਦੇ ਉੱਤੇ ਇਦਾਂ ਨਹੀਂ ਹੈਗਾ ਵੀ ਤੁਹਾਨੂੰ ਕੋਈ ਚੀਜ਼ ਚੇਂਜ ਮਿਲੂਗੀ, ਸਾਰੇ ਪਾਸੇ ਮਾਰਕਰ ਲੱਗੇ ਪਏ ਨੇਗੇ। ਗੱਡੀ ਦੀ ਗੱਲ ਕਰੀਏ, ਬਿਲਕੁਲ ਬ੍ਰੈਂਡ ਨਿਊ ਹੈਗੀ ਤੇ ਸਾਫ਼ ਸੁਥਰੀ ਕਾਰ ਹੈਗੀ। ਤੇ ਗੱਡੀ ਦਾ ਰੇਟ ਹੈ ਜਿਹੜਾ 2015 ਮਾਡਲ ਦਾ, ਪੰਜਾਬ ਨੰਬਰ ਗੱਡੀ ਦਾ, 3,50,000 ਰੁਪਏ ਗੱਡੀ ਦਾ ਰੇਟ ਰਹਿਣ ਵਾਲਾ ਹੈਗਾ। ਬਹੁਤ ਨੀਟ ਐਂਡ ਕਲੀਨ ਕਾਰ ਹੈਗੀ। ਸਕਰੀਨ ਦੇ ਉੱਤੇ ਚੱਲ ਰਿਹਾ ਨੰਬਰ ਹੈ। ਲੋਨ ਕਰਾਉਣਾ ਤਾਂ ਲੋਨ ਵੀ ਹੋ ਜਾਊਗਾ, ਲੱਖ ਰੁਪਈਆ ਦੇ ਕੇ ਬਾਕੀ ਦੀ ਡਾਊਨ ਪੇਮੈਂਟ ਲੱਖ ਰੁਪਈਆ ਦੇ ਕੇ ਦੋਸਤੋ ਬਾਕੀ ਦਾ ਲੋਨ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦੀ ਕੋਈ ਖਾਮੀ ਨਹੀਂ ਹੈਗੀ ਕਾਰ ਦੇ ਵਿੱਚ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਲੈ ਸਰਵਿਸ ਤੋਂ ਲੈ ਕੇ ਗੱਡੀ ਸਾਰੀ A to Z ਬਿਲਕੁਲ ਬ੍ਰੈਂਡ ਨਿਊ ਹੈ। ਬੰਪਰਾਂ ਨੂੰ ਛੱਡ ਕੇ ਬਾਡੀ ਲਾਈਨ ਦੀ ਗੱਡੀ ਸਾਰੀ ਜੈਨੂਅਨ ਪੇਂਟ ਦੀ ਕਾਰ ਹੈਗੀ। ਅੱਗੇ ਆਪਣੇ ਕੋਲ ਐਕਸੈਂਟ ਕਾਰ ਆ ਗਈ ਜੀ। ਐਕਸੈਂਟ ਕਾਰ 2015 ਮਾਡਲ ਹੈਗੀ, 12ਵੇਂ ਮਹੀਨੇ ਦੀ ਕਾਰ ਹੈਗੀ ਦੋਸਤੋ। HR number ਦੇ ਵਿੱਚ ਆ, ਫਸਟ ਓਨਰ ਦੀ ਕਾਰ ਹੈਗੀ। ਗੱਡੀ ਦੀ ਲਾਈਟਾਂ ਦੀ ਸ਼ਾਈਨਿੰਗ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਾਰ ਹੈ ਕਿਹੋ ਜੀ। ਬਿਲਕੁਲ ਫਰੰਟ ਤੋਂ ਲੈ ਕੇ ਤੁਸੀਂ ਚੈੱਕ ਕਰ ਸਕਦੇ ਹੋ, ਬੰਪਰਾਂ ਤੋਂ ਲੈ ਕੇ ਬਾਡੀ ਲਾਈਨ ਤੱਕ ਗੱਡੀ ਸਾਰੀ ਆਲ ਓਰੀਜਨਲ ਪੇਂਟ ਦੀ ਕਾਰ ਹੈਗੀ। ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇ। ਬੈਕ ਤੋਂ ਗੱਡੀ ਬੈਕਗਰਾਉਂਡ ਵੀ ਚੈੱਕ ਕਰ ਸਕਦੇ ਹੋ ਤੁਸੀਂ ਕਾਰ ਦੀ। ਬਿਲਕੁਲ ਨੀਟ ਐਂਡ ਕਲੀਨ ਕਾਰ ਹੈ, ਜਿਹਨੂੰ ਆਪਾਂ ਸਾਫ਼ ਕਾਰ ਕਹਿ ਦਿੰਦੇ ਹੈਗੇ। ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇਗੇ। ਗੱਡੀ ਦਾ ਬਾਡੀ ਸੈੱਲ ਤੁਸੀਂ ਚੈੱਕ ਕਰ ਸਕਦੇ ਹੋਗੇ। ਸਾਰੀ ਗੱਡੀ ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ ਦੋਸਤੋ। ਗੱਡੀ ਦਾ ਜਿਹੜਾ ਰੇਟ ਹੈ ਨਾ, ਰੇਟ ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ। 3,15,000 ਰੁਪਏ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜੂਗੀ। 2015 ਮਾਡਲ, ਡਿਜ਼ਾਇਰ ਕਾਰ ਦੇ ਬਰੋਬਰ ਕਾਰ ਦੀ ਹੈ ਦੋਸਤੋ। ਜਿੱਦਾਂ ਕਿ ਡਿਜ਼ਾਇਰ ਕਾਰ ਹੁੰਦੀ ਹੈ ਨਾ, ਉਹੀ ਕਾਰ ਹੈਗੀ। ਬਿਲਕੁਲ ਵਧੀਆ ਡੱਗੀ ਹੈਗੀ, ਡਿਜ਼ਾਇਰ ਵਰਗੀ ਡੱਗੀ ਹੈ ਇਹਦੀ ਕਾਰ ਦੀ ਤੇ ਬਿਲਕੁਲ ਸਾਫ਼ ਸੁਥਰੀ ਕਾਰ ਹੈ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਬਾਕੀ ਤੁਸੀਂ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਜਲਦੀ ਤੋਂ ਜਲਦੀ ਕਨੈਕਟ ਕਰਕੇ ਤੇ ਕਾਰ ਦੀ ਡੀਲ ਕਰ ਸਕਦੇ ਹੋਗੇ।
ਅੱਗੇ ਆਪਣੇ ਕੋਲੇ ਸਿਆਜ ਕਾਰ ਆ ਗਈ ਦੋਸਤੋ। ਸਿਆਜ ਕਾਰ ਪ੍ਰੋਜੈਕਟਰ ਲੈਂਪਾਂ ਦੇ ਵਿੱਚ। ਗੱਡੀ ਕੀ ਹੈ ਨਾ, ਜਹਾਜ਼ ਕਾਰ ਹੈਗੀ, ਮੰਤਰੀਆਂ ਵਾਲੀ ਕਾਰ ਹੈਗੀ। ਮੋਦੀ ਦੇ ਬਰੋਬਰ ਇਹ ਮੰਤਰੀਆਂ ਦੇ ਕੋਲੇ ਗੱਡੀਆਂ ਚੱਲਦੀਆਂ ਨੇਗੀਆਂ। ਜਿਹੜੇ ਮੋਦੀ ਦੇ ਨਾਲ ਛੋਟੇ ਲੈਵਲ ਦੇ ਮੰਤਰੀ ਹੋਰ ਹੁੰਦੇ ਨੇ ਨਾ, ਉਹਨਾਂ ਕੋਲ ਇਹ ਗੱਡੀਆਂ ਚੱਲਦੀਆਂ ਨੇਗੀਆਂ, ਕਿਉਂਕਿ ਮੋਦੀ ਦੇ ਬਰੋਬਰ ਜਿਹੜੇ ਮੰਤਰੀ ਨੇਗੇ, ਉਹਨਾਂ ਮੰਤਰੀਆਂ ਦੇ ਕੋਲ ਇਹ ਗੱਡੀਆਂ ਚੱਲਦੀਆਂ ਰਹਿੰਦੀਆਂ ਨੇਗੀਆਂ ਦੋਸਤੋ। ਤੇ ਬਾਕੀ ਫਸਟ ਓਨਰ ਦੀ ਕਾਰ ਹੈ। ਗੱਡੀ ਦਾ ਰਿਵਿਊ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨੀਟ ਐਂਡ ਕਲੀਨ ਹੈ ਕਾਰ ਤੇ ਬਹੁਤ ਜਾਇਜ਼ ਰੇਟ ਦੇ ਵਿੱਚ ਕਾਰ ਮਿਲੂਗੀ ਤੁਹਾਨੂੰ। 2000 ਅੱਗੇ ਇੱਕ ਆਪਾਂ ਤੁਹਾਨੂੰ ਤੋਹਫਾ ਇੱਕ ਹੋਰ ਦਿੰਦੇ ਦੋਸਤੋ। HR number ਆ, ਫਸਟ ਓਨਰ ਆ ਤੇ ZDI ਵਾਲਾ ਵੇਰੀਐਂਟ ਆ ਕਾਰ ਦਾ, ਟੌਪ ਵਾਲਾ ਵੇਰੀਐਂਟ। ਤੇ ਗੱਡੀ ਕੀ ਹੈ ਨਾ, ਜਹਾਜ਼ ਵਰਗੀ ਕਾਰ ਹੈਗੀ, ਬਿਲਕੁਲ ਨਵੀਂ ਕਾਰ ਹੈ ਤੇ ਫਸਟ ਓਨਰ ਦੀ ਕਾਰ ਹੈ। ਟੱਚ ਪਲੇਅਰ ਸਿਸਟਮ ਗੱਡੀ 'ਚ ਲੱਗਿਆ ਹੋਇਆ ਹੈਗਾ। ਦੇਖ ਸਕਦੇ ਹੋ ਜੀ ਕਾਰ ਨੂੰ, ਬਿਲਕੁਲ ਨਵੀਂ ਨਕੋਰ ਕਾਰ ਹੈ ਤੇ ਟਾਇਰ ਗੱਡੀ ਦੇ ਨਵੇਂ ਪਏ ਨੇਗੇ। ਸਕਾਲਾ ਕਾਰ ਹੈਗੀ ਤੇ ਗੱਡੀ ਦਾ ਰੇਟ ਠੰਡ ਦੇ ਵਿੱਚ ਦੋਸਤੋ ਤੁਸੀਂ ਚਲਾਉਣ ਵਾਸਤੇ ਗੱਡੀ ਲੈਣੀ ਹੈ ਨਾ, ਮੈਂ ਕਹਿਣਾ ਜੀ ਨਜ਼ਾਰੇ ਲਓਗੇ ਸਿਆਲ ਸਿਆਲ। ਉਸ ਤੋਂ ਬਾਅਦ ਗਰਮੀ ਦੇ ਵਿੱਚ ਏਸੀ ਲਾ ਕੇ ਲੈ ਜਾਇਆ ਕਰੋ ਤੇ ਹੁਣ ਹੀਟਰ ਲਾ ਕੇ ਚਲਾਇਓ ਗੱਡੀ। ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ ਤੇ ਮਾੜਾ ਮੋਟਾ ਕੰਮ ਜ਼ਰੂਰ ਕਰਾਉਣ ਵਾਲਾ ਦੋਸਤੋ। 2 ਲੱਖ ਰੁਪਏ ਦੇ ਵਿੱਚ ਤੁਹਾਨੂੰ 14 ਮਾਡਲ ਟੌਪ ਵੇਰੀਐਂਟ ਦੀ ਕਾਰ, ਸਕਾਲਾ ਕਾਰ ਮਿਲ ਜੂਗੀ। ਬਾਕੀ ਦੋਸਤੋ, ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ, ਤੁਸੀਂ ਆਪਣੇ ਨਾਲ ਕਨੈਕਟ ਵੀ ਕਰ ਸਕਦੇ ਹੋਗੇ ਤੇ ਆਪਣਾ ਸਟਾਕ ਵੀ ਤੁਹਾਨੂੰ ਆਪਾਂ ਦਿਖਾ ਚੁੱਕੇ ਆਂਗੇ ਤੇ ਬਾਕੀ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਦੇਖੋ ਦੋਸਤੋ, ਸਾਰੀਆਂ ਗੱਡੀਆਂ ਦੇ ਵਿੱਚ ਆਪਾਂ ਤੁਹਾਨੂੰ ਨਿਗਾਹ ਮਰਵਾ ਦਿੰਨੇ ਹੈਗੇ, ਦੇਖ ਸਕਦੇ ਹੋ ਕਾਰਾਂ। ਤੇ ਜਿਹੜਾ ਸੈਗਮੈਂਟ ਆਪਣੇ ਕੋਲੇ ਖੜਾ ਹੈਗਾ, ਸਾਰੀਆਂ ਕਾਰਾਂ ਦਾ ਰਿਵਿਊ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ। ਚੈੱਕ ਕਰ ਸਕਦੇ ਹੋ ਕਾਰਾਂ ਨੂੰ ਤੁਸੀਂ। ਸਾਰੀਆਂ ਕਾਰਾਂ ਹੀ ਲਿਖਤੀ ਰੂਪ ਦੇ ਵਿੱਚ ਦੇਵਾਂਗੇ ਆਪਾਂ ਵੀ ਕੋਈ ਗੱਡੀ ਐਕਸੀਡੈਂਟ ਨਹੀਂ ਹੈਗੀ, ਕਿਸੇ ਵੀ ਗੱਡੀ ਦਾ ਕੋਈ ਕੰਮ ਖਰਚਾ ਨਹੀਂ ਹੈਗਾ। ਲੈ ਸਰਵਿਸ ਤੋਂ ਲੈ ਕੇ ਸਾਰੀਆਂ ਕਾਰਾਂ ਦਾ A to Z ਕੰਮ ਹੋਇਆ ਹੋਇਆ ਹੈਗਾ ਤੇ ਲੋਨ ਦੀ ਫੈਸਿਲਿਟੀ ਤੁਹਾਨੂੰ ਮਿਲੂਗੀ ਦੋਸਤੋ। ਕਿਸੇ ਵੀ ਕਾਰ ਦੇ ਉੱਤੇ ਲੋਨ ਕਰਵਾਉਣਾ ਤੁਸੀਂ, ਲੋਨ ਹੋ ਜਾਊਗਾ। ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਹੈਗਾ।
ਕਿਸੇ ਵੀ ਤਰ੍ਹਾਂ ਦਾ ਲੋਨ ਹੈਗਾ, ਆਪਾਂ ਕਰਵਾ ਦਾਂਗੇ, ਕੋਈ ਦਿੱਕਤ ਨਹੀਂ ਹੈਗੀ ਲੋਨ ਦੀ। ਲੱਖ ਰੁਪਈਆ ਦੇ ਕੇ ਗੱਡੀ ਦਾ ਤੁਸੀਂ ਕਿਸੇ ਵੀ ਗੱਡੀ ਦੇ ਉੱਤੇ ਲੋਨ ਕਰਵਾ ਸਕਦੇ ਹੋਗੇ, ਕਿਉਂਕਿ ਉੱਚੇ ਮਾਡਲ ਦੀਆਂ ਕਾਰਾਂ ਨੇ ਹੈਗੀਆਂ ਆਪਣੇ ਕੋਲੇ, 15 ਤੋਂ ਪਲੱਸ ਹੀ ਕਾਰਾਂ ਨੇਗੀਆਂ ਤੇ ਇੱਕੋ ਹੀ ਗੱਡੀ ਆਪਣੇ ਕੋਲੇ ਜਿਹੜੀ 14 ਮਾਡਲ ਹੈਗੀ, ਬਾਕੀ 15, 16, 17, ਬਾਕੀ ਉੱਚੇ ਮਾਡਲ ਦੇ ਵਿੱਚ ਜਿਹੜੀ ਮਰਜ਼ੀ ਕਾਰ ਤੁਸੀਂ ਲੈਣੀ ਹੋਵੇ ਜਾਂ ਕੋਈ 23, 24 ਮਾਡਲ ਵੀ ਗੱਡੀ ਲੈਣੀ ਹੋਵੇ ਦੋਸਤੋ, ਮੈਸੇਜ ਦੇ ਵਿੱਚ ਤੁਸੀਂ ਦੱਸ ਸਕਦੇ ਹੋਗੇ ਆਪਾਂ ਨੂੰ। ਜਿੱਦਾਂ ਕਿ ਥਾਰ ਵਗੈਰਾ ਲੈਣੀ ਹੋਵੇ, ਉਹ ਵੀ ਤੁਹਾਨੂੰ ਮਿਲ ਜੂਗੀ। ਜੇਕਰ ਵੈਨਿਊ ਵਗੈਰਾ ਲੈਣੀ ਹੋਵੇ ਜਾਂ ਕਰੇਟਾ ਵਗੈਰਾ ਨਿਊ ਕਾਰ ਲੈਣੀ ਹੋਵੇ 24, 25, ਹਰੇਕ ਮੇਲ ਦੀ ਕਾਰ ਤੁਹਾਨੂੰ ਆਰਡਰ ਦੇ ਉੱਤੇ ਦੋਸਤੋ ਤੁਹਾਨੂੰ ਸਪੈਸ਼ਲ ਮੰਗਵਾ ਕੇ ਦਿੱਤੀ ਜਾਊਗੀ। ਜਿਹੋ ਜਿਹੀ ਕੰਡੀਸ਼ਨ ਤੁਸੀਂ ਕਹੋਗੇ, ਉੱਦਾਂ ਦੀਆਂ ਕਾਰਾਂ ਤੁਹਾਨੂੰ ਮਿਲ ਜਾਣਗੀਆਂ ਦੋਸਤੋ।